ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਵਲੌਗ ਦੇ ਵਿੱਚ। ਦੋਸਤੋ, ਅੱਜ ਹੋ ਗਈ ਤਰੀਕ 1 ਮਈ 2025। ਆਪਾਂ ਲਿਆਏ ਸੀਗੇ ਗੱਡੀ ਲੋਡ ਕਰਕੇ, ਲੇਟ ਲਿਆਏ ਤੇ ਥੋੜ੍ਹੀ ਜਿਹੀ ਗੱਡੀ ਲੋਡ ਕਰਕੇ, ਤਾਂ ਕਰਕੇ ਪਹਿਲਾਂ ਵਲੌਗ ਬਣਾਇਆ ਨਹੀਂ ਆਪਾਂ ਨੇ। ਹੁਣ ਕਰ ਰਹੇ ਹਾਂ ਆਪਾਂ ਵਲੌਗ ਦੀ ਸ਼ੁਰੂਆਤ। ਬਣੇ ਰਹੋ ਵੀਡੀਓ 'ਚ ਇਸੇ ਤਰ੍ਹਾਂ ਹੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਹੁਣ। ਲਓ ਜੀ, ਤੇਲ ਪੈਣ ਲੱਗਿਆ ਆਪਣੀ ਗੱਡੀ 'ਚ ਹੁਣ। ਲਓ ਜੀ, 3020 ਰੁਪਏ ਦਾ ਆਇਆ, 34 ਲੀਟਰ, 28 ਪੁਆਇੰਟ। ਦੇਖੋ ਜੀ, ਹੋ ਗਈ ਗੱਡੀ ਫੁੱਲ ਆਪਣੀ। ਬਾ ਹੁਣ ਨਿਕਲਦੇ ਹਾਂ ਆਪਾਂ ਇੱਥੇ ਤੋਂ ਗੱਡੀ ਨੂੰ ਲੈ ਕੇ। ਲਓ ਜੀ ਦੋਸਤੋ, ਆਪਾਂ ਤੇਲ ਤੂਲ ਪਵਾ ਕੇ ਨਿਕਲ ਗਏ ਪੰਪ ਤੋਂ। ਦੇਖੋ ਕਿਣੀਆਂ ਵੀ ਪੈ ਰਹੀਆਂ, ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਬਾਕੀ ਆਪਾਂ ਕਰਤਾ ਸਫ਼ਰ ਆਪਣਾ ਕੰਟੀਨਿਊ। ਆਪਣਾ ਸਫ਼ਰ ਹੈਗਾ ਇਹ 300 ਕਿਲੋਮੀਟਰ ਹੈ ਇਹ ਆਪਣੇ ਘਰ ਤੋਂ। ਆਪਾਂ ਨੇ ਜਾਣਾ ਗਾ ਕਠੂਆ, ਜੰਮੂ ਕਠੂਆ ਦੇ ਵਿੱਚ ਜਾਣਾ ਆਪਾਂ ਨੇ। 11 ਵੱਜਣੇ ਵਾਲੇ ਹੈਗੇ, 10 ਵੱਜ ਕੇ 52 ਮਿੰਟ ਹੋ ਗਏ। ਆਪਾਂ ਕਰ ਲਿਆ ਰਾਏਪੁਰ ਪਾਰ। ਲਓ ਜੀ, ਦੇਖੋ ਇੱਥੇ ਪਿਆ ਸੁੱਕਾ, ਸਾਡੇ ਵਾਲੀ ਸਾਈਡ ਪੈ ਰਿਹਾ ਤਾ ਮੀਂਹ। ਇੱਥੇ ਪਿਆ ਹੋਇਆ ਨਹੀਂ, ਸੁੱਕੀ ਪਈ ਸੜਕ। ਖਰੜ ਹੈ ਇਹ, ਖਰੜ। ਸੁੱਕਾ ਪਿਆ ਐਨ। ਲਓ ਜੀ, ਇਹ ਆ ਗਿਆ ਆਪਣਾ ਪਹਿਲਾ ਟੋਲ ਪਲਾਜ਼ਾ, ਸੋਲਕੀਆਂ ਸਾਹਿਬ, ਕੁਰਾਲੀ ਵਾਲਾ ਟੋਲ ਹੈ ਇਹ। ਇਹ ਹੈਗਾ 90 ਰੁਪਏ ਦਾ ਹੈ ਆਪਣਾ ਅਪ ਡਾਊਨ। ਦੇਖੋ ਜੀ, ਇਹ ਕੁਰਾਲੀ ਟੋਲ ਪਲਾਜ਼ਾ। ਬ੍ਰੇਕਰ ਬਹੁਤ ਬਣਾਏ ਹੋਏ ਆ ਇਹਨਾਂ ਨੇ।
ਲਓ ਜੀ, ਟੋਲ ਕਟਵਾ ਕੇ ਨਿਕਲਦੇ ਆਂ ਆਪਾਂ ਫਿਰ ਇੱਥੇ ਤੋਂ। ਲਓ ਜੀ, ਟੋਲ ਪਾਰ ਕਰਕੇ ਖੜੇ ਆਂ ਆਪਾਂ। ਦੇਖੋ, ਟੋਲ ਕਟਵਾ ਲਿਆ ਆਪਾਂ ਨੇ। ਆਪਾਂ ਕਰਦੇ ਆਂ ਮਾੜੇ ਟਾਇਰ ਚੈੱਕ। ਓਕੇ ਹੈ ਟਾਇਰ। ਓਕੇ ਦੀ ਰਿਪੋਰਟ। ਓਕੇ ਰਹੇ, ਓਕੇ। ਤੁਹਾਡੇ ਨਾਲ ਹੀ ਆ ਆਪਾਂ, ਤੁਹਾਡੇ ਨਾਲ ਹੀ ਜਾਣਾ ਸਾਰੇ ਕਿਤੇ। ਜੇ ਟਾਇਰ ਓਕੇ ਹੋਣਗੇ ਤਾਂ ਹੀ ਜਾਉਂਗੇ ਆਪਾਂ। ਦੇਖੋ ਜੀ, ਟੋਲ ਪਲਾਜ਼ੇ ਤੇ ਖੜੇ ਆਪਾਂ, ਟੋਲ ਪਾਰ ਕਰ ਲਿਆ। ਟਾਇਰ ਕਰੇ ਤੇ ਆਪਾਂ ਨੇ ਚੈੱਕ, ਟਾਇਰ ਆ ਗਏ ਆਪਣੇ ਓਕੇ। ਬਸ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਨੂੰ। ਲਓ ਵੀ ਦੋਸਤੋ, ਆਪਾਂ ਆ ਗਏ ਬੰਗਾਂ ਵਾਲੇ ਰੋਡ ਤੇ, ਜਿਹੜਾ ਜਾ ਰਿਹਾ ਜਲੰਧਰ ਨੂੰ। ਰੋਪੜ ਤੋਂ ਮੁੜ ਗਏ ਤੇ ਆਪਾਂ ਲੈਫਟ ਸਾਈਡ ਨੂੰ। ਦੇਖੋ ਜੀ, ਆਪਾਂ ਸਾਈਡ ਤੇ ਬੈਠ ਗਏ। ਹੁਣ ਇਹ ਬੰਦਾ ਚਲਾ ਰਿਹਾ ਗੱਡੀ। ਇਹ ਚਲਾਊਗਾ ਹੁਣ ਜਿੰਨੀ ਵੀ ਚਲਾਈ, ਬਾਕੀ ਉਸ ਤੋਂ ਬਾਅਦ ਮੈਂ ਚਲਾ ਲੂੰਗਾ, ਕੋਈ ਨਹੀਂ। ਬਾਕੀ ਦੇਖੋ ਵਿਊ ਰੋਡ ਦਾ, ਰਾਤ ਦਾ ਵਿਊ। ਲਓ ਜੀ, ਇਹ ਆ ਗਿਆ ਇਸ ਰੋਡ ਦਾ ਟੋਲ ਪਲਾਜ਼ਾ। ਇਹ ਆ ਗਿਆ ਦੂਜਾ ਟੋਲ ਪਲਾਜ਼ਾ ਆਪਾਂ ਨੂੰ। ਇੱਕ ਆਪਾਂ ਪਿੱਛੇ ਕਟਵਾਇਆ ਤਾ, ਇੱਕ ਇਹ ਹੈਗਾ। ਇਹ ਹੈਗਾ 105 ਦਾ ਅਪ ਡਾਊਨ ਦਾ। ਲਓ ਵੀ ਮਿੱਤਰੋ, 12:15 ਦਾ ਟਾਈਮ ਹੋ ਗਿਆ। ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਤੂਫਾਨ ਆ ਗਿਆ, ਤੂਫਾਨ। ਬਹੁਤ ਜ਼ਿਆਦਾ ਤੂਫਾਨ ਆ ਗਿਆ। ਹਨੇਰੀ ਓ ਹਨੇਰੀ। ਦੇਖੋ ਦਰਖਤ ਕਿਵੇਂ ਹਿੱਲ ਰਹੇ ਆ। ਮਿੱਟੀ ਓ ਮਿੱਟੀ ਉੱਡ ਰਹੀ ਹੈ। ਤੂਫਾਨ ਆ ਗਿਆ ਪੂਰਾ। ਹੁਣੇ ਸਟਾਰਟ ਹੋਈ ਹੈ ਹਨੇਰੀ। ਇਹ ਪਤਾ ਨਹੀਂ ਕਿਆ ਗਿਰੇ ਵਾ ਤਰਪਾਲ।
ਲਓ ਜੀ ਮਿੱਤਰੋ, ਆਪਾਂ ਨੇ ਛੱਡਤਾ ਹੁਣ ਰੋਡ ਇੱਥੇ ਤੋਂ, ਆਪਾਂ ਨੇ ਮੁੜ ਜਾਣਾ ਇੱਧਰ ਨੂੰ, ਸੱਜੀ ਸਾਈਡ, ਰਾਈਟ ਸਾਈਡ ਮੁੜ ਗਏ ਆਪਾਂ। ਆਪਾਂ ਆਏ ਹੈਗੇ ਆਪਣੇ ਪਿੰਡ ਤੋਂ 74 ਕਿਲੋਮੀਟਰ। 74 ਕਿਲੋਮੀਟਰ ਤੋਂ ਬਾਅਦ ਆਪਾਂ ਇੱਧਰ ਮੁੜ ਗਏ ਸਿੰਗਲ ਰੋਡ ਨੂੰ। ਹੁਣ ਆਪਾਂ ਜਾਣਾ ਸਿੰਗਲ ਰੋਡ ਏ। ਇਹ ਨਿਕਲੂਗਾ ਜਾ ਕੇ ਦਸੂਹਾ। ਪਹਿਲੇ ਆਣਾ ਗੜ੍ਹਸ਼ੰਕਰ, ਫਿਰ ਹੁਸ਼ਿਆਰਪੁਰ, ਫਿਰ ਦਸੂਹਾ। ਦਸੂਹੇ ਨਿਕਲੂਗੇ ਹੁਣ ਜਾ ਕੇ। ਏਸੀ ਤੇ ਜਾਣਾ ਆਪਾਂ ਨੇ, ਕਾਫੀ ਟਾਈਮ ਚੱਲੂਗੇ ਏਸੀ ਰੋਡ ਤੇ। ਦੇਖੋ ਬਈ ਹਵਾ, ਹਵਾ ਚੱਲ ਰਹੀ ਬਾਹਰ ਪੂਰੀ, ਆਪਾਂ ਨੇ ਸ਼ੀਸ਼ੇ ਬੰਦ ਕੀਤੇ ਹੋਏ ਐ। ਧੂੜ ਉਡਾਈ ਪਈ ਹਵਾ ਨੇ ਪੂਰੀ। ਲਓ ਜੀ, ਟਾਈਮ ਹੋ ਗਿਆ 12 ਵੱਜ ਕੇ 56 ਮਿੰਟ, 1 ਵੱਜ ਗਿਆ ਬਸ। ਆਪਾਂ ਪਹੁੰਚ ਗਏ ਗੜ੍ਹਸ਼ੰਕਰ। ਦੇਖੋ ਜੀ, ਇਹ ਹੈ ਗੜ੍ਹਸ਼ੰਕਰ। ਬਾਜ਼ਾਰ ਹੈ ਇਹ ਗੜ੍ਹਸ਼ੰਕਰ ਦਾ। ਲਓ ਜੀ, ਆਪਾਂ ਪਹੁੰਚ ਗਏ ਹੁਸ਼ਿਆਰਪੁਰ। 1 ਵੱਜ ਕੇ 50 ਮਿੰਟ ਹੋ ਗਏ। ਦੇਖੋ ਜੀ, ਇਹ ਹੈ ਹੁਸ਼ਿਆਰਪੁਰ। ਆਪਣਾ ਹੋ ਗਿਆ ਸ਼ੀਸ਼ਾ ਗੰਦਾ, ਮੀਂਹ ਕਰਕੇ ਕਿਣੀਆਂ ਪੈ ਗਈਆਂ। ਦੇਖੋ ਜੀ, ਸ਼ਾਂਤ ਮਾਹੌਲ ਹੈ, ਸੁੰਨ ਪਿਆ ਪੂਰਾ ਹੁਸ਼ਿਆਰਪੁਰ। ਲਓ ਜੀ, ਆਪਾਂ ਆ ਗਏ ਦਸੂਹਾ, NH 44 ਤੇ ਆ ਗਏ। ਪਠਾਨਕੋਟ ਵਾਲੇ ਰੋਡ ਤੇ ਚੜ੍ਹ ਗਏ ਆਪਾਂ। 2 ਵੱਜ ਕੇ 47 ਮਿੰਟ ਹੋ ਗਏ। ਦੇਖੋ ਜੀ, NH 44 road, Jammu ਵਾਲਾ ਰੋਡ, ਸ਼੍ਰੀਨਗਰ ਵਾਲਾ ਰੋਡ ਹੈ ਇਹ।
ਲਓ ਵੀ ਮਿੱਤਰੋ, ਟੋਲ ਪਾਰ ਕਰਿਆ ਆਪਾਂ ਨੇ। ਟੋਲ ਕਟਵਾ ਕੇ ਟਾਈਮ ਹੋ ਗਿਆ, 3:30 ਹੋ ਗਏ। ਹੁਣ ਆਪਾਂ ਲੱਗੇ ਸੌਣ, ਸਵੇਰੇ ਮਿਲਾਂਗੇ ਹੁਣ ਤੁਹਾਨੂੰ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ 6 ਵੱਜ ਗਏ। ਆਪਾਂ ਟੋਲ ਪਾਰ ਕਰਕੇ ਸੋ ਰਹੇ ਸੀਗੇ, ਹੁਣ ਉੱਠ ਗਏ ਆਪਾਂ। ਦੇਖੋ, ਆਪਾਂ ਪੀ ਰਹੇ ਚਾਹ, ਚਾਹ ਚੂ ਪੀ ਕੇ ਬਸ ਚਾਹ ਪੀਣ ਹੋਣ ਵਾਲੀ ਆਪਣੀ। ਉਸ ਤੋਂ ਬਾਅਦ ਨਿਕਲ ਜਾਣਾ ਆਪਾਂ ਨੇ ਫੇਰ ਆਪਣੇ ਸਫ਼ਰ ਵੱਲ ਨੂੰ। ਬਣੇ ਰਹੋ ਵੀਡੀਓ 'ਚ ਇਸੇ ਤਰ੍ਹਾਂ ਹੀ, ਬਾਕੀ ਦਿਖਾਵਾਂਗੇ ਅੱਗੇ ਜਾ ਕੇ ਲੋਕੇਸ਼ਨਾਂ। ਲਓ ਜੀ, ਅਸੀਂ ਪਹੁੰਚ ਗਏ ਜੰਮੂ ਬਾਰਡਰ ਤੇ। ਜਾਮ ਲੱਗਿਆ ਹੋਇਆ ਇੱਥੇ ਲੰਬਾ। 7 ਵੱਜ ਕੇ 7 ਮਿੰਟ ਹੋ ਲਏ। ਇਹ ਦੇਖੋ ਬਈ, ਖੜੀਆਂ ਗੱਡੀਆਂ ਲਾਈਨ 'ਚ। ਦੇਖੋ ਜੀ, ਜੰਮੂ ਬਾਰਡਰ। ਅੱਜ ਤਾਂ ਜਾਮ ਲੱਗ ਗਿਆ ਇੱਥੇ, ਟਾਈਮ ਲੱਗੂਗਾ ਥੋੜ੍ਹਾ ਹੋਰ।
ਦੇਖੋ ਜੀ ਰਸਤਾ, ਖੜਿਆ ਪਾਣੀ ਪੂਰਾ। ਪੱਥਰ ਪੱਥਰ ਹੋਇਆ ਪਿਆ ਪੂਰਾ। ਟੋਲ ਵਾਲਿਆਂ ਨੇ ਦੇਖੋ ਦਰਿਆ ਬਣਿਆ ਪਿਆ ਪਾਣੀ ਭਰ ਭਰ ਕੇ। ਇੱਧਰ ਰੇਤ ਆ ਰਹੀ। ਉਹ ਦੇਖੋ ਜੀ ਮੁਰਗੇ ਜਾ ਰਹੇ ਕਲਗੀਆਂ ਵਾਲੇ, ਜੰਮੂ 'ਚ ਜਾ ਰਹੇ, ਜੰਮੂ 'ਚ। ਪਹਿਲਾਂ ਬਚੇ ਗਏ ਛੋਟੇ ਛੋਟੇ ਬਾਕਸਾਂ ਦੇ ਵਿੱਚ। ਲਓ ਜੀ, ਇਹ ਇੱਥੇ ਕੱਟਣਾ ਆਪਣਾ ਟੋਲ, 135 ਰੁਪਏ ਦਾ ਟੋਲ ਕੱਟਣਾ ਇਹ। ਜੇ ਤਾਂ ਓਵਰਲੋਡ ਹੋਵੇ ਫਿਰ ਕੱਟਦੀ ਹੈ 840 ਦੀ ਪਰਚੀ, 135 ਦਾ ਟੋਲ। ਆਂਦੇ ਵੇ ਕੱਟਦਾ ਇਹ 65 ਰੁਪਏ ਦਾ। ਟੋਲ ਟੂਲ ਕਟਵਾ ਕੇ ਫਿਰ ਨਿਕਲਦੇ ਆ ਇੱਥੇ। ਲਓ ਜੀ, ਟੋਲ ਕਰ ਲਿਆ ਪਾਰ ਆਪਾਂ ਨੇ। ਟੋਲ ਵਾਲੇ ਕਹਿੰਦੇ ਕਿੰਨੀ ਪਾਸ ਹੈ ਗੱਡੀ। ਮੈਂ ਪੁੱਛਿਆ ਕਿੰਨਾ ਵਜ਼ਨ ਹੈ, ਕਹਿੰਦੇ 2600। ਮੈਂ 2805 ਪਾਸ ਹੈ ਆਪਣੀ। ਫਿਰ ਕੱਟਤੀ ਹੈ ਆਪਣੀ ਗੱਡੀ ਉਹਨਾਂ ਨੇ ਟੋਲ ਕੱਟ ਕੇ। ਦੇਖੋ ਜੀ, ਬਾਰਡਰ ਬੂਡਰ ਹੋ ਗਿਆ ਪਾਰ। ਆਪਣੇ ਲੱਗੇ ਇੱਥੇ 20 ਰੁਪਏ ਪਰਚੀ ਦੇ ਹੋਈ। ਕਈ ਵਾਰ ਤਾਂ ਲੱਗ ਜਾਂਦੇ ਆ 300 ਵੀ ਲੱਗ ਜਾਂਦੇ ਆ, 200 ਵੀ ਲੱਗ ਜਾਂਦੇ ਬਾਰਡਰ ਤੇ, ਪਰ ਆਪਣੇ ਅੱਜ ਲੱਗੇ 20 ਰੁਪਏ, ਪਹਿਲੀ ਵਾਰੀ ਲੱਗੇ 20 ਰੁਪਏ, ਉਹ ਵੀ ਪਰਚੀ ਦੇ। ਬਸ ਆਪਣੀ ਲੋਕੇਸ਼ਨ ਇੱਥੇ ਤੋਂ ਹੋਊਗੀ 23 ਕੁ ਕਿਲੋਮੀਟਰ ਰਹਿ ਗਿਆ ਹੋਣਾ ਬਸ, ਜਿੱਥੇ ਖਾਲੀ ਕਰਨੀ ਗੱਡੀ ਆਪਾਂ ਨੇ। ਲਓ ਜੀ, ਸਿਡਕੋ ਇੰਡਸਟਰੀਅਲ ਏਰੀਆ में आपका स्वागत है, कठुआ। देखो जी, ਇੰਡਸਟਰੀਅਲ ਏਰੀਆ ਸਿਡਕੋ ਕਠੂਆ।
ਫੈਕਟਰੀਆਂ ਹੀ ਫੈਕਟਰੀਆਂ ਇੱਥੇ। ਲਓ ਜੀ, 8 ਵੱਜ ਕੇ 12 ਮਿੰਟ ਹੋ ਗਏ, ਆਪਾਂ ਪਹੁੰਚ ਗਏ ਫੈਕਟਰੀ 'ਚ। ਦੇਖੋ ਇੰਡਸਟਰੀਅਲ ਏਰੀਆ। ਆਪਾਂ ਚੱਲੇ ਹੁਣ ਐਂਟਰੀ ਕਰਾਉਣ, ਉਸ ਤੋਂ ਬਾਅਦ ਕਰਦੇ ਹਾਂ ਗੱਡੀ ਨੂੰ ਅੰਦਰ। ਮਿਲਦੇ ਹਾਂ ਤੁਹਾਨੂੰ ਬਾਅਦ 'ਚ। ਲਓ ਜੀ, ਲੱਗ ਗਈ ਗੱਡੀ ਅੰਦਰ। 8:30 ਦਾ ਟਾਈਮ ਹੋ ਗਿਆ, ਪਰ ਬੰਦੇ ਨਹੀਂ ਹਲੇ ਆਏ ਬਾਹਰ। ਪਿੱਛੇ ਕਰਕੇ ਲਾਉਂਗੇ ਫਿਰ ਗੱਡੀ, ਉਸ ਤੋਂ ਬਾਅਦ ਕਰਾਉਂਗੇ ਖਾਲੀ। ਲਓ ਜੀ, ਇਹ ਆਪਣੇ ਕੋਲ ਸਮਾਨ ਕਰੀਮ ਬੈਲ ਕੰਪਨੀ ਦਾ। ਡੌਕ ਤੇ ਲੱਗੀ ਗੱਡੀ, ਹੁਣ ਕਰਵਾਉਂਦੇ ਆ ਖਾਲੀ ਆਪਾਂ। ਲਓ ਜੀ, ਹੋ ਗਈ ਗੱਡੀ ਖਾਲੀ ਆਪਣੀ। ਦੇਖੋ, ਫੱਟੇ ਫੁੱਟੇ ਪਾਉਂਦੇ ਆ ਹੁਣ, ਫਿਰ ਰਿਸੀਵਿੰਗ ਲੈ ਕੇ ਚੱਲਦੇ ਆ ਆਪਾਂ। ਹਾਂਜੀ ਦੋਸਤੋ, ਹੋ ਗਈ ਆਪਣੀ ਗੱਡੀ ਖਾਲੀ। ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।